ਚੰਡੀਗੜ੍ਹ ਦੇ ਵਿੱਚ ਕਹਿੰਦੇ ਜੀ ਮਕਾਨਾਂ ਦੀਆਂ ਕੀਮਤਾਂ ਅਸਮਾਨ ਛੂਹਣ ਲੱਗੀਆਂ। ਵੈਸੇ ਚੰਡੀਗੜ੍ਹ ਪਹਿਲਾਂ ਹੀ ਮਹਿੰਗਾ ਹੈ। ਵੈਸੇ ਦੇਸ਼ ਭਰ ਦੇ ਵਿੱਚ ਮਹਾਨਗਰ ਹੈ ਨਾ, ਮੈਟਰੋ ਸਿਟੀ ਬਹੁਤ ਮਹਿੰਗੇ ਹੋ ਗਏ ਨੇ, ਪਰ ਛੋਟੇ ਸ਼ਹਿਰ ਵੀ ਹੁਣ ਪਿੱਛੇ ਨਹੀਂ। ਮਤਲਬ ਪਲਾਟ ਦੇ, ਜ਼ਮੀਨ ਦੇ ਇਸ ਮਾਮਲੇ 'ਚ ਤਾਂ ਰੇਟ ਗੁਣਾ ਘਟਾਈ ਬਹੁਤ ਹੁੰਦੇ ਨੇ। ਗੁਣਾ ਹੋ ਕੇ ਇੰਨੇ ਗੁਣਾ ਬਣ ਜਾਂਦੇ ਨੇ ਕਿ ਹਿਸਾਬ ਨਹੀਂ ਲੱਗਦਾ, ਅੱਜ ਪੁੱਛਣ ਜਾਓ ਕੁਛ ਹੋਰ ਹੈ, ਕੱਲ੍ਹ ਨੂੰ ਪੁੱਛਣ ਜਾਓ ਹੋਰ ਹੈ। ਪਰ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ, ਪੰਜਾਬ ਦੇ ਪਿੰਡ ਉਜਾੜ ਕੇ ਵਸਾਇਆ ਸ਼ਹਿਰ ਹੈ। ਉਸ ਸਮੇਂ ਕਿਸਾਨਾਂ ਤੋਂ ਜ਼ਮੀਨਾਂ ਕੌਡੀਆਂ ਦੇ ਭਾਅ ਲਈਆਂ, ਮਕਾਨਾਂ ਦੇ ਖਣਾਂ ਦੇ ਮੁੱਲ ਰੁਪਈਆ ਰੁਪਈਆ ਪਾਏ, ਬੰਬੀਆਂ ਦੇ ਕੋਈ ਮੁੱਲ ਨਹੀਂ ਪਾਏ ਤੇ ਪੰਜਾਬ ਨੂੰ ਉਹਦਾ ਹੱਕ ਵੀ ਨਹੀਂ ਮਿਲਿਆ। ਪਰ ਅੱਜ ਚੰਡੀਗੜ੍ਹ ਦੇ ਵਿੱਚ ਮਕਾਨਾਂ ਦੀਆਂ ਕੀਮਤਾਂ, ਖਾਸ ਕਰਕੇ ਵੱਡੇ ਲਗਜ਼ਰੀ ਮਕਾਨਾਂ ਦੀਆਂ ਕੀਮਤਾਂ ਕਿਸ ਕਦਰ ਤੱਕ ਪਹੁੰਚੀਆਂ, ਤੁਸੀਂ ਹੈਰਾਨ ਹੋਵੋਗੇ ਕਿ ਚੰਡੀਗੜ੍ਹ ਦੇ ਸੁਖਨਾ ਲੇਕ ਦੇ ਸਾਹਮਣੇ ਇੱਕ 10 ਕਨਾਲ ਦੀ ਕੋਠੀ 200 ਕਰੋੜ ਦੀ ਮੰਗ ਕਰਦੀ ਹੈ। ਸੈਕਟਰ 5 ਦੇ 10 ਕਨਾਲ ਦੇ ਇੱਕ ਮਕਾਨ ਦੀ ਕੀਮਤ ਉਸ ਮਕਾਨ ਮਾਲਕ ਨੇ 200 ਕਰੋੜ ਮੰਗੀ ਹੈ। 10 ਕਨਾਲ ਮਤਲਬ 1 ਏਕੜ 2 ਕਨਾਲ, ਮਤਲਬ 1 ਏਕੜ 1 ਕਿੱਲਾ 40 ਕੁ ਮਰਲੇ, ਤੇ ਇਸ 1 ਕਿੱਲਾ 40 ਮਰਲਿਆਂ ਦੀ ਕੀਮਤ 200 ਕਰੋੜ। ਹੋਰ ਛੱਡੋ, ਇੱਕ 5 ਸੈਕਟਰ ਦੇ ਹੀ 8 ਕਨਾਲ ਦੇ ਘਰ ਦੀ ਕੀਮਤ 185 ਕਰੋੜ ਮੰਗੀ ਗਈ ਹੈ। ਮਤਲਬ ਇਹ ਉਹਦੇ ਨਾਲੋਂ ਬਾਈ 2 ਕਨਾਲ ਘੱਟ ਹੈ। ਇਹ 8 ਕਨਾਲ ਦਾ ਪੂਰੇ 1 ਕਿੱਲੇ ਦਾ, ਉਹਦੀ ਕੀਮਤ 185 ਕਰੋੜ ਮੰਗੀ। ਜਦੋਂ ਕੋਈ ਪ੍ਰਾਪਰਟੀ ਡੀਲਰ ਕਹਿੰਦੇ ਵੀ ਇਹ ਕੀਮਤ 125 130 ਕਰੋੜ ਤੱਕ ਹੈ, ਮੈਂ ਕਹਿੰਦਾ 125 30 ਕਰੋੜ ਥੋੜੀ ਆ, ਪਰ ਇੱਥੇ 200 ਤੇ 185 ਕਰੋੜ। ਜੀ ਹਾਂ, ਇੱਕ 6 ਕਨਾਲ ਦੀ ਕੋਠੀ ਹੈ ਸੈਕਟਰ 9 ਦੇ ਵਿੱਚ, ਉਹ 98 ਕਰੋੜ ਚ ਵਿਕੀ ਹੈ। 98 ਕਰੋੜ ਦਾ ਸੌਦਾ ਹੋਇਆ, ਲਗਭਗ 100 ਕਰੋੜ ਦਾ। ਇਹ 6 ਕਨਾਲ ਦੀ ਹੈ ਸੈਕਟਰ 9 ਦੇ ਵਿੱਚ। ਇਸੇ ਤਰ੍ਹਾਂ ਸੈਕਟਰ 9 ਦੇ ਵਿੱਚ 4 ਕਨਾਲ ਦੇ ਘਰ 60 ਕਰੋੜ ਰੁਪਏ ਦੇ ਵਿਕੇ ਨੇ। ਤੇ 8, 9, 11 ਸੈਕਟਰ ਦੇ ਵਿੱਚ ਕਨਾਲ ਕਨਾਲ ਦੀਆਂ ਕੋਠੀਆਂ ਦੀ ਕੀਮਤ 15, 16 ਕਰੋੜ, 17 ਕਰੋੜ, ਸੈਕਟਰ 10 ਦੇ ਵਿੱਚ ਇੱਕ 16.5 ਕਰੋੜ ਇੱਕ ਕਨਾਲ ਦੇ ਘਰ ਦੀ। ਹੁਣ ਚੰਡੀਗੜ੍ਹ 'ਚ ਕੀਮਤਾਂ ਨੂੰ ਅੱਗ ਲੱਗੀ ਆ ਤੇ ਉਹਦਾ ਅਸਰ ਫਿਰ ਪੰਚਕੂਲੇ ਵੀ ਜਾਂਦਾ, ਉਹਦਾ ਅਸਰ ਫਿਰ ਜੀਰਕਪੁਰ ਵੀ ਜਾਂਦਾ, ਉਹਦਾ ਅਸਰ ਮੋਹਾਲੀ ਵੀ ਜਾਂਦਾ, ਉਹਦਾ ਅਸਰ ਹੈ ਡੇਰਾਬੱਸੀ ਲਾਲੜੂ ਵੀ ਜਾਂਦਾ, ਉਹਦਾ ਅਸਰ ਕੁਰਾਲੀ ਵੀ ਜਾਂਦਾ, ਉਹਦਾ ਅਸਰ ਚੁੰਨੀ ਵੀ ਜਾਂਦਾ ਤੇ ਆਲੇ ਦੁਆਲੇ ਅਸਰ ਪੈ ਰਿਹਾ। ਨਤੀਜਾ ਇੱਥੇ ਤੈਅ ਹੋ ਰਿਹਾ ਕਿ 10 ਕਨਾਲ ਦੀ ਕੋਠੀ 200 ਕਰੋੜ, 8 ਕਨਾਲ ਦੀ ਕੋਠੀ 185 ਕਰੋੜ, 1 ਕਨਾਲ ਦੀ ਕੋਠੀ 17 ਕਰੋੜ, ਤੇ ਉੱਥੇ ਜਿਹਨੇ ਲੈਣੇ ਆ 4 ਮਰਲੇ, 6 ਮਰਲੇ, 100 ਗਜ, 150 ਗਜ, 200 ਗਜ, ਅਸਰ ਉਹਨਾਂ ਤੇ ਪੈ ਜਾਂਦਾ। ਸੋ ਅਮੀਰਾਂ ਦੇ ਚੋਚਲੇ ਤੇ ਗਰੀਬਾਂ ਦਾ ਝੱਗਾ ਚੋੜ, ਇਹ ਗੌਰ ਕਰਨ ਵਾਲੀਆਂ ਗੱਲਾਂ ਕਿ ਇਹ ਕਿਵੇਂ ਖੇਲ ਹੁੰਦਾ ਹੈ। ਚਲੋ, ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼ ਲੋਕਾਂ ਲਈ।